ਪੰਦਰਾਂ ਸਾਲ ਤੋਂ ਮੈਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਪੱਤੀ ਰੰਗਾ ਤਲਾਬ ਵਾਲਾ ਗੁਰਦੁਆਰਾ ਸਾਹਿਬ ਵਿਖੇ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ ਤੇ ਮੈਂ ਕਹਿੰਦਾ ਮੈਨੂੰ ਇੰਨਾ ਪਿਆਰ ਮਿਲਿਆ ਇਸ ਪਿੰਡ ਤੋਂ, ਮੈਂ ਦੱਸ ਨਹੀਂ ਸਕਦਾ।
ਵਧੀਆ ਪਿਆਰ ਸੀਗਾ, ਇਕੱਲਾ ਪਾਸੇ ਦੇ ਵਿੱਚ ਹੀ ਨਹੀਂ, ਪੂਰੇ ਪਿੰਡ ਦੇ ਵਿੱਚ ਹੀ ਸਾਡੇ ਉਹਨਾਂ ਦਾ ਸਹਿਚਾਰ ਬਹੁਤ ਜ਼ਿਆਦਾ ਵਧੀਆ ਸੀਗਾ। ਅਤੇ ਸਾਨੂੰ ਕਿਤੇ ਨਾ ਕਿਵੇਂ ਕਰਮਜੀਤ ਵੀਰੇ ਦੇ ਕਹਿਣ ਵਾਂਗੂ ਬਹੁਤ ਜ਼ਿਆਦਾ ਦਿਲ ਦੇ ਵਿੱਚ ਅਫਸੋਸ ਵੀ ਆ ਵੀ ਇੰਨੇ ਵਧੀਆ ਬਾਬਾ ਜੀ ਅਸੀਂ ਜਿਵੇਂ ਕਿ ਹੀਰਾ ਗਵਾਉਣ ਵਾਲੀ ਗੱਲ ਹੀ ਹੋਈ ਹੋਈ ਆ ਮਤਲਬ।
ਦਾ ਇਸ ਸੰਗਤ ਨੇ ਪਹਿਲਾਂ ਤਾਂ ਪੜ੍ਹਾਈ ਦਾ ਖਰਚਾ ਕੀਤਾ, ਉਸ ਤੋਂ ਬਾਅਦ ਵਿਆਹ ਦਾ ਸਾਰਾ ਖਰਚਾ ਇਸ ਨਗਰ ਨੇ ਕੀਤਾ ਤੇ ਉਸ ਤੋਂ ਬਾਅਦ ਮੇਰੀਆਂ ਦੋ ਬੇਟੀਆਂ ਐਨ ਆਰ ਆਈ ਨੇ, ਇੱਕ ਕੈਨੇਡਾ 'ਚ, ਇੱਕ ਇੰਗਲੈਂਡ 'ਚ, ਉਹ ਵੀ ਇਸ ਨਗਰ ਦੀ ਬਦੌਲਤ ਅੱਜ ਵਿਦੇਸ਼ਾਂ ਵਿੱਚ ਬੈਠੀਆਂ। ਮੇਰਾ ਬੇਟਾ ਹੈ ਇੰਜੀਨੀਅਰ ਹੈ।
ਚਲੋ ਪਰਮਾਤਮਾ ਹੁਣ ਅੱਗੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦਾ ਵਧੀਆ ਪਰਿਵਾਰ ਅੱਗੇ।
ਇੱਕੋ ਵੇਲੇ ਖੁਸ਼ੀ ਤੇ ਗਮੀ ਦਾ ਆਲਮ। ਤਸਵੀਰਾਂ ludhiana ਦੇ ਪਿੰਡ ਜਸਪਾਲ ਬਾਂਗਰ ਦੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੰਗਾਪੱਤੀ ਦੀਆਂ ਨੇ। ਮੌਕਾ ਹੈ ਗੁਰੂ ਘਰ ਦੇ ਵਜ਼ੀਰ ਦੀ ਵਿਦਾਇਗੀ ਦਾ। ਪਿਛਲੇ ਪੰਦਰਾਂ ਸਾਲਾਂ ਤੋਂ ਗੁਰੂ ਘਰ 'ਚ ਸੇਵਾ ਨਿਭਾ ਰਹੇ ਗ੍ਰੰਥੀ ਸਿੰਘ ਨਿਰਮਲ ਸਿੰਘ ਸੇਵਾ ਮੁਕਤ ਹੋ ਰਹੇ ਨੇ। ਪੂਰਾ ਪਿੰਡ ਗ੍ਰੰਥੀ ਸਿੰਘ ਨੂੰ ਵਿਦਾ ਕਰਨ ਲਈ ਇਕੱਠਾ ਹੋਇਆ ਹੈ। ਹਰ ਅੱਖ ਜਿੱਥੇ ਨਮ ਹੈ, ਉੱਥੇ ਹੀ ਪੰਦਰਾਂ ਸਾਲ ਦੇ ਲੰਮੇ ਸਮੇਂ ਦੌਰਾਨ ਦੁੱਖ ਸੁੱਖ ਦੀ ਹਰ ਸਾਂਝ ਨਿਭਾਉਣ ਵਾਲੇ ਗੁਰੂ ਘਰ ਦੇ ਇਸ ਵਜ਼ੀਰ ਲਈ ਸ਼ੁਭ ਕਾਮਨਾਵਾਂ ਵੀ ਨੇ। ਪਿੰਡ ਵਾਸੀਆਂ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਸੋਨੇ ਦੀ ਮੁੰਦਰੀ ਤੇ ਮਾਇਆ ਭੇਟ ਕਰਦਿਆਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗ੍ਰੰਥੀ ਸਿੰਘ ਭਾਈ ਨਿਰਮਲ ਸਿੰਘ ਤੇ ਪਿੰਡ ਵਾਸੀਆਂ ਨੇ ਪੰਦਰਾਂ ਸਾਲਾਂ 'ਚ ਆਏ ਉਤਰਾਅ ਚੜ੍ਹਾਅ ਤੇ ਇੱਕ ਦੂਜੇ ਦਾ ਸਾਥ ਵੀ ਯਾਦ ਕੀਤਾ ਹੈ।
ਜੀ ਬਾਬਾ ਜੀ, ਕੀ ਨਾਮ ਹੈ, ਕਿੱਥੇ ਅੱਜ ਤੁਸੀਂ ਕਿੱਥੇ ਸੇਵਾ ਨਿਭਾ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦਾ ਤੇ ਆਪ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਸ ਦਸ ਪੰਦਰਾਂ ਸਾਲ ਇੰਨਾ ਸਹਿਯੋਗ ਦਿੱਤਾ। ਪੰਦਰਾਂ ਸਾਲ ਤੋਂ ਮੈਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਪੱਤੀ ਰੰਗਾ ਤਲਾਬ ਵਾਲਾ ਗੁਰਦੁਆਰਾ ਸਾਹਿਬ ਵਿਖੇ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹਾਂ ਤੇ ਮੈਂ ਕਹਿੰਦਾ ਮੈਨੂੰ ਇੰਨਾ ਪਿਆਰ ਮਿਲਿਆ ਇਸ ਪਿੰਡ ਤੋਂ, ਮੈਂ ਦੱਸ ਨਹੀਂ ਸਕਦਾ। ਮੇਰੇ ਦੋ ਬੇਟੀਆਂ ਤੇ ਇੱਕ ਮੇਰਾ ਬੇਟਾ ਇਸੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਤੇ ਦੋਨਾਂ ਬੇਟੀਆਂ ਦਾ ਇਸ ਸੰਗਤ ਨੇ ਪਹਿਲਾਂ ਤਾਂ ਪੜ੍ਹਾਈ ਦਾ ਖਰਚਾ ਕੀਤਾ, ਉਸ ਤੋਂ ਬਾਅਦ ਵਿਆਹ ਦਾ ਸਾਰਾ ਖਰਚਾ ਇਸ ਨਗਰ ਨੇ ਕੀਤਾ ਤੇ ਉਸ ਤੋਂ ਬਾਅਦ ਮੇਰੀਆਂ ਦੋ ਬੇਟੀਆਂ ਐਨ ਆਰ ਆਈ ਨੇ, ਇੱਕ ਕੈਨੇਡਾ 'ਚ, ਇੱਕ ਇੰਗਲੈਂਡ 'ਚ ਆ। ਉਹ ਵੀ ਇਸ ਨਗਰ ਦੀ ਬਦੌਲਤ ਅੱਜ ਵਿਦੇਸ਼ਾਂ ਵਿੱਚ ਬੈਠੀਆਂ ਹਨ। ਮੇਰਾ ਬੇਟਾ ਹੈ, ਇੰਜੀਨੀਅਰ ਹੈ। ਤੋ ਆਪਣਾ ਮੈਂ ਇਸ ਨਗਰ ਦੇ ਸਿਰ ਤੇ ਬਹੁਤ ਕਾਰੋਬਾਰ ਅੱਗੇ ਕੀਤਾ। ਮੈਨੂੰ ਇਸ ਪਿੰਡ ਦੇ ਵਿੱਚੋਂ ਭੈਣਾਂ ਭਰਾਵਾਂ ਦੇ ਨਾਲੋਂ ਵੱਧ ਕੇ ਪਿਆਰ ਮਿਲਿਆ। ਇੰਨਾ ਪਿਆਰ ਆਪ ਦੇਖ ਰਹੇ ਹੋ ਮੀਡੀਆ ਦੇ ਵਿੱਚ ਕਿੰਨਾ ਪਿਆਰ ਕਰ ਰਹੇ ਹਨ, ਸੰਗਤ ਅੱਜ ਰੋ ਰਹੀ ਹੈ। ਪਰ ਮੇਰੀਆਂ ਵੀ ਕੁਝ ਮਜਬੂਰੀਆਂ ਹਨ, ਮਾਤਾ ਪਿਤਾ ਬਿਰਧ ਹੋਣ ਦੇ ਕਾਰਨ ਮੈਂ।
ਆਪਣੇ ਗੁਰੂ ਘਰ ਦੇ ਜੋ ਗ੍ਰੰਥੀ ਸਿੰਘ ਸੀਗੇ ਸਰਦਾਰ ਨਿਰਮਲ ਸਿੰਘ ਜੀ, ਉਹ ਜਸਪਾਲ ਮੰਗਰ ਸਾਡੇ ਪਿੰਡ ਤੋਂ ਅੱਜ ਉਹਨਾਂ ਦੀ ਰਿਟਾਇਰਮੈਂਟ ਸੀ। ਉਹਨਾਂ ਨੇ ਲਗਾਤਾਰ ਪੰਦਰਾਂ ਸਾਲ ਸਾਡੇ ਪਿੰਡ ਗੁਰੂ ਘਰ ਵਿੱਚ ਆਪਣਾ ਘਰ ਸਮਝ ਕੇ, ਜਾਂਦੇ ਆਪਣਾ ਪਰਿਵਾਰ ਸਮਝ ਕੇ ਸਾਡੇ ਪਿੰਡ ਦੇ ਵਿੱਚ ਸੇਵਾ ਕਰੀ ਆ। ਉਹਨਾਂ ਨੂੰ ਅਸੀਂ ਅੱਜ ਇੱਥੇ ਵਿਦਾਇਗੀ, ਉਹਨਾਂ ਦੇ ਪਿੰਡ ਪਿੰਡ ਤੋਂ ਅਸੀਂ ਵੱਡਾ ਕਾਫਲਾ ਲੈ ਕੇ ਸਾਰੇ ਨਗਰ ਦਾ, ਜਿਹੜੀ ਆਪਣੀ ਸਮੂਹ ਕਮੇਟੀ ਸੀਗੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਪੰਚ ਸਰਪੰਚ ਸਾਰਿਆਂ ਨੂੰ ਲੈ ਕੇ ਅਸੀਂ ਇੱਥੇ ਉਹਨਾਂ ਦਾ ਅੱਜ ਵਿਦਾਇਗੀ ਕਰਨ ਆਏ ਹਾਂ। ਸਾਨੂੰ ਬਹੁਤ ਜਾਣ ਦੀ ਖੁਸ਼ੀ ਦੇ ਨਾਲ ਨਾਲ ਥੋੜ੍ਹੀ ਜਿਹੀ ਇਹ ਵੀ ਆ ਮਨ 'ਚ ਅਫਸੋਸ ਵੀ ਆ ਵੀ ਇੰਨੇ ਵਧੀਆ ਪਰਿਵਾਰ ਦੇ ਵਿੱਚੋਂ ਜੋ ਸੀਗੇ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਸੇਵਾ ਕਰੀ ਆ, ਅੱਜ ਉਹ ਸਾਨੂੰ ਇੱਥੋਂ ਉਹਨਾਂ ਨੂੰ ਅਸੀਂ ਵਿਦਾਈ ਕਰਨ ਆਏ ਹਾਂ।
ਮੈਂ ਤਿੰਨ ਸਾਲ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਪ੍ਰਧਾਨ ਸੀਗਾ ਜੀ, ਅਤੇ ਬਾਬਾ ਜੀ ਨਾਲ ਮਤਲਬ ਪੂਰਾ ਘਰ ਵਾਂਗੂ ਹੀ ਉਹਨਾਂ ਨਾਲ, ਕਦੇ ਸੀਗਾ ਹੀ ਨਹੀਂ ਬਾਬਾ ਜੀ ਵਾਲਾ ਸਾਡਾ, ਮਤਲਬ ਇੱਕ ਭਰਾ ਵਾਂਗੂ ਹੀ ਸੀਗਾ ਸਾਡਾ। ਅਤੇ ਮਤਲਬ ਸਾਰੇ ਪਿੰਡ ਨਾਲ ਹੀ ਉਹਨਾਂ ਦਾ ਬਹੁਤ ਵਧੀਆ ਪਿਆਰ ਸੀਗਾ, ਇਕੱਲਾ ਪਾਸੇ ਦੇ ਵਿੱਚ ਹੀ ਨਹੀਂ, ਪੂਰੇ ਪਿੰਡ ਦੇ ਵਿੱਚ ਹੀ ਸਾਡੇ ਉਹਨਾਂ ਦਾ ਸਹਿਚਾਰ ਬਹੁਤ ਜ਼ਿਆਦਾ ਵਧੀਆ ਸੀਗਾ। ਅਤੇ ਸਾਨੂੰ ਕਿਤੇ ਨਾ ਕਿਵੇਂ ਕਰਮਜੀਤ ਵੀਰੇ ਦੇ ਕਹਿਣ ਵਾਂਗੂ ਬਹੁਤ ਜ਼ਿਆਦਾ ਦਿਲ ਦੇ ਵਿੱਚ ਅਫਸੋਸ ਵੀ ਆ ਵੀ ਇੰਨੇ ਵਧੀਆ ਬਾਬਾ ਜੀ ਅਸੀਂ ਜਿਵੇਂ ਕਿ ਹੀਰਾ ਗਵਾਉਣ ਵਾਲੀ ਗੱਲ ਹੀ ਹੋਈ ਹੋਈ ਆ ਮਤਲਬ। ਚਲੋ ਪਰਮਾਤਮਾ ਹੁਣ ਅੱਗੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦਾ ਵਧੀਆ ਪਰਿਵਾਰ ਅੱਗੇ ਤੰਦਰੁਸਤੀ ਬਖਸ਼ੇ।
ਇਸ ਮੌਕੇ ਐਮਐਲਏ ਜੀਵਨ ਸਿੰਘ ਸੰਗੋਵਾਲ ਨੇ ਵੀ ਗ੍ਰੰਥੀ ਸਿੰਘ ਦੀ ਚੰਗੇ ਕਿਰਦਾਰ ਤੇ ਵਧੀਆ ਸੇਵਾਵਾਂ ਦੀ ਤਾਰੀਫ ਕੀਤੀ ਹੈ। ਬਾਅਦ ਚ ਗੁਰੂ ਘਰ ਤੋਂ ਵਿਦਾ ਕਰ ਸਮੂਹ ਪਿੰਡ ਵਾਸੀ ਗ੍ਰੰਥੀ ਸਿੰਘ ਨੂੰ ਵੱਡੇ ਕਾਫਲੇ ਨਾਲ ਉਹਨਾਂ ਦੇ ਪਿੰਡ ਸੰਗੋਵਾਲ ਤੱਕ ਛੱਡ ਕੇ ਆਏ। ludhiana ਤੋਂ ਮਨੀਸ਼ ਦੀ ਰਿਪੋਰਟ, ਦਰਸ਼ਨ ਟੀਵੀ।